ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਆਬਾ ਫੁੱਟਬਾਲ ਕਲੱਬ ਵੱਲੋਂ ਸ਼ੁਰੂ ਹੋਈ ਸਮਰ ਲੀਗ, ਜਿਹੜੀ ਕਿ ਚੌਵੀਵੇਂ ਸਾਲ ਵਿੱਚ ਐਂਟਰ ਹੋਈ ਆ, ਇਸ ਦੇ ਪੰਜ ਦਿਨ ਕੁਆਲੀਫਾਇੰਗ ਮੈਚ ਵੱਡੋਂ ਜੀ ਸਟੇਡੀਅਮ ਵਿੱਚ ਹੋਏ ਨੇ। ਉਸ ਤੋਂ ਬਾਅਦ ਲਗਾਤਾਰ ਜਿਹੜੀ ਇਹ ਲੀਗ ਹੈ, ਵੱਖ-ਵੱਖ ਪਿੰਡਾਂ ਵਿੱਚ ਹੋਏਗੀ। ਅੱਜ ਪਿੰਡ ਪਾਂਸਟਾ ਵਿਖੇ ਸਕੂਲ ਦੀ ਗਰਾਊਂਡ ਵਿਖੇ ਇਹ ਲੀਗ ਦਾ ਜਿਹੜਾ ਪਹਿਲਾ ਮੈਚ ਆ, ਉਹ ਸ਼ੁਰੂ ਹੋਇਆ ਹੈ, ਜਿਹੜਾ ਕਿ ਰੰਡਾਲੋਂ ਤੇ ਡਮੁੰਡਾ ਦੇ ਵਿਚਕਾਰ ਖੇਡਿਆ ਜਾ ਰਿਹਾ ਹੈ। ਇਸ ਟੀਮ ਇਹ ਇਹ ਜਿਹੜੀ ਸਮਰ ਲੀਗ ਹੈ, ਸਾਡੇ ਹੁਸ਼ਿਆਰਪੁਰ, ਫਗਵਾੜਾ, ਜਲੰਧਰ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਖੇਡੀ ਜਾਂਦੀ ਆ ਤੇ ਇਸ ਦੇ ਵਿੱਚ ਲਗਭਗ ਕੁਆਲੀਫਾਇੰਗ ਕਰਕੇ ਸੋਲਾਂ ਟੀਮਾਂ ਐਂਟਰ ਕੀਤੀਆਂ ਜਾਂਦੀਆਂ। ਚਾਰ ਚਾਰ ਦੇ ਪੂਲ ਬਣ ਜਾਂਦੇ ਨੇ। ਉਸ ਤੋਂ ਬਾਅਦ ਫਿਰ ਮਗਰੋਂ ਕੁਆਟਰ ਫਾਈਨਲ ਮੈਚ ਹੁੰਦੇ ਨੇ ਤੇ ਇਹ ਤਕਰੀਬਨ ਵੀਹ ਦਿਨ ਦਾ ਜਿਹੜਾ ਟੂਰਨਾਮੈਂਟ ਹੈ, ਇਹ ਲਗਾਤਾਰ ਇਹ ਗਰਮੀਆਂ ਦੇ ਸੀਜ਼ਨ ਵਿੱਚ ਸ਼ੁਰੂ ਕੀਤਾ ਗਿਆ ਹੈ, ਤਾਂ ਕਿ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਸਕੂਲਾਂ ਦੇ ਬੱਚੇ, ਕਾਲਜਾਂ ਦੇ ਬੱਚੇ ਫ੍ਰੀ ਹੁੰਦੇ ਨੇ, ਉਹ ਇਨਵੋਲਵ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਇਸ ਕਰਕੇ ਇਸ ਮੰਥ ਵੇਲੇ ਲੀਗ ਜਿਹੜੀ ਹੈ ਸ਼ੁਰੂ ਕੀਤੀ ਗਈ ਸੀ ਤੇ ਇਸ ਲੀਗ ਦੇ ਵਿੱਚ ਹਮੇਸ਼ਾ ਹੀ, ਇਹ ਦੋ ਹਜ਼ਾਰ ਸੰਨ ਤੋਂ ਸ਼ੁਰੂ ਹੋਈ ਸੀ, ਹੁਣ ਵੀਹ ਸੌ ਚੌਵੀ ਜਿਹੜਾ ਸੰਨ ਆ ਉਹ ਆ ਗਿਆ ਹੈ। ਇਸ ਕਰਕੇ ਇਹ ਚੌਵੀਵੀਂ ਲੀਗ ਹੈ, ਲਗਾਤਾਰ ਇਹ ਲੀਗ ਚੱਲ ਰਹੀ ਹੈ ਤੇ ਇਹਦੇ ਵਿੱਚ ਸਿਰਫ ਤੇ ਸਿਰਫ ਇੱਕ ਵਾਰੀ ਜਦੋਂ ਕਰੋਨਾ ਪੀਰੀਅਡ ਸੀ, ਉਦੋਂ ਇਹ ਮਿਸ ਹੋਈ ਸੀ, ਬਾਕੀ ਇਹ ਲਗਾਤਾਰ ਚੱਲ ਰਹੀ ਹੈ। ਇਲਾਕੇ ਦੇ ਸਾਰੇ ਹੀ ਦੁਆਬੇ ਦੇ ਇਹਨਾਂ ਪਿੰਡਾਂ ਵਿੱਚ, ਜਿਹਨਾਂ ਪਿੰਡਾਂ ਵਿੱਚ ਲੀਗ ਚੱਲਦੀ ਆ, ਸਾਰੇ ਪਿੰਡਾਂ ਦੇ ਸਹਿਯੋਗ ਦਿੰਦੇ ਨੇ ਔਰ ਇਹਨਾਂ ਪਿੰਡਾਂ ਦੇ ਨੌਜਵਾਨ ਖਿਡਾਰੀ ਜਿਹੜੇ ਆ ਲਗਾਤਾਰ ਖੇਡਦੇ ਨੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਜਿਹੜੇ ਇੱਥੇ ਅੱਜ ਆਏ ਆ ਤੇ ਮੈਂ ਧੰਨਵਾਦ ਕਰਦਾ ਆਪਣੇ ਕਲੱਬ ਵੱਲੋਂ ਕਿ ਇਸੇ ਤਰ੍ਹਾਂ ਹੀ ਸਹਿਯੋਗ ਦਿੰਦੇ ਰਹੋ ਤਾਂ ਕਿ ਅਸੀਂ ਇਹ ਕੰਮ ਜਾਰੀ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।